ਦੋ ਭੈਣ ਭਰਾ ਮਮਪਾਲ ਸਿੰਘ ਤੇ ਵੀਰ ਜੋਤਕਾਰ ਮਮਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਤੇ ਵੀਰ ਜੋਤਕਾਰ ਜਿਹੜੀ ਕਰਕੇ ਹੈਗੀ ਉਹ 23-24 ਸਾਲ ਤੇ ਆਪਣੀ ਨਾਨੀ ਕੋਲੇ ਰਹਿੰਦੇ ਸੀ ਰਾਣੀ ਕੌਰ ਕੋਲੇ ਵਾਈਫ ਆਫ ਨਿਸ਼ੱਤਰ ਸਿੰਘ ਵੈਰੋ ਕੇ ਕੋਲੇ ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ ਕੋਰੋਟਾਣਾ ਇਹ ਇੱਥੇ ਰਹਿੰਦੇ ਸੀਗੇ ਦੋਨੇ ਜਾਨੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਹੰਪਾਲ ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚ ਲੈਣ ਵਾਲਾ ਅੰਦਰ ਚ ਆ ਵੇਰ ਅਰਗਣ ਵਾਲਾ ਕੂਟਣਾ ਹੁੰਦਾ ਉਹ ਸਿਰ ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰ ਕਰ ਮਾਤਾ ਜੀ ਜੇਕਰ ਆਪਣੀਆਂ ਹੋਈ ਘਟਨਾ ਹੋਈ ਹੈ ਕੁੜੀ ਦੀ ਮੌਤ ਹੋਈ ਕਿਸ ਤਰ੍ਹਾਂ ਹੋਈ ਹੈ ਜੀ ਮੁੰਡਾ ਉਹ ਬੰਦਾ ਨਹੀਂ ਸਾਨੂੰ ਬਾਹਰ ਕੱਢ ਦਿੱਤੀ ਸੀ ਹਾਂ ਜਾਨਵਰ ਨਹੀਂ ਆ ਰਿਹਾ ਨਾ ਰੱਖ ਨਹੀਂ ਦਿੱਤੇ ਨਾ ਖੜਿਆ ਨਹੀਂ ਦਿੱਤੇ ਮਾਰ ਕੱਢ ਕੇ ਕੁੰਡਾ ਨਾ ਕਿ ਇਹ ਪਤਾ ਨਹੀਂ ਕੀ ਕਰ ਰਿਹਾ ਮੁੰਡਾ ਕੌਣ ਸੀਗਾ ਜੀ ਉਹ ਦੋਤਾ ਆ ਵੀ ਇੱਧਰ ਉਹ ਖੜਾ ਲੈ ਉਹ ਖੜਾ ਆ ਟੱਕੜੀ ਜੀ ਲੱਗਦੀ ਮਾਤਾ ਜੀ ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿਛੋਕਿਛਾ ਇਦੋਂ ਕੋਈ ਗੱਲਬਾਤ ਹੋਈ ਹੈ ਨਹੀਂ ਨਹੀਂ ਬੈਨ ਵਰਦਾ ਆਈ ਨਾ ਫੇਰ ਅਸੀਂਲੀ ਹੀ ਪੁਹੰਤਣੇ ਸੀਗੀ ਰਾਤ ਪਤਾ ਨਹੀਂ ਕੀ ਹੋਗੀ ਮੈਨੂੰ ਤਾਂ ਵੀ ਨਹੀਂ ਦਾਨੀ ਮੈਨੂੰ ਤਾਂ ਜੀ ਦਾਨੀ ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜ ਆਖੀ ਇੱਕ ਵੀ ਮਤਤੀਆ ਆਖਾ ਜਾਵਾ ਚਲੀ ਮੇਰੇ ਮਖ ਚਾ ਜਾ ਮਨੇ ਦਾ ਇਮਾਦ ਉਸ ਨੂੰ ਪਤਾ ਕਰੋ ਲੱਗਿਆ ਵੀ ਕੁੜੀ ਦੀ ਉਸ ਨੂੰ ਪਤਾ ਲੱਗ ਗਿਆ ਅਸੀਂ ਅੰਦਰ ਵੜ ਗਏ ਬਾਹਰ ਕੌਣ ਕੀ ਜੇ ਤਾਂ ਕਰੇ ਹੋਰ ਹੈ ਨਹੀਂ ਸੋਸਟਮ ਕੋਈ ਨਹੀਂ ਕੋਈ ਨਹੀਂ ਇਹ ਤਾਂ ਵਸ ਲਾਗ ਰਹੀ ਸੀ ਉਹਨਾਂ ਦੇ ਘੇ ਸੀ ਹਾਂ ਮੈਂ ਅੰਨੀ ਦੀ ਦਾ ਨਹੀਂ ਮੈਨੂੰ ਮੜਾ ਮੜਾ ਦੀਦਾ ਉਹਨਾਂ ਤੇ ਮੈਂ ਦੂਰੀ ਖੇੜੀ ਦੋ ਭੈਣ ਭਰਾ ਮਨਪਾਲ ਸਿੰਘ ਤੇ ਵੀਰ ਜੋਤਕਾਰ ਮੰਮਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਤੇ ਵੀਰ ਜੋਤਕਾਰ ਜਿਹੜੀ ਲੜ ਕੇ ਹੈਗੀ ਉਹ 23-24 ਸਾਲ ਤੇ ਆਪਣੇ ਨਾਨੀ ਕੋਲੇ ਰਹਿੰਦੇ ਸੀ ਰਾਣੀ ਗੌਰ ਕੋਲੇ ਵਾਈਫ ਆਫ ਨਛੱਤਰ ਸਿੰਘ ਵੈਰੋ ਕੇ ਕੋਲੇ ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ ਕੋਰੋਟਾਣਾ ਇਹ ਇੱਥੇ ਰਹਿੰਦੇ ਸੀਗੇ ਦੋਨੇ ਜਣੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮੰਮਪਾਲ ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚ ਲੈਣ ਵਾਲਾ ਅੰਦਰਚਾਂ ਵਗੈਰਾ ਰਗਣ ਵਾਲਾ ਕੋਟਣਾ ਹੁੰਦਾ ਉਹ ਸਰਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰ ਕਰ ਬੀਤੀ ਰਾਤ ਇਹ ਕਹਾਣੀ ਜਿਹੜੀ ਹੈ ਜੀ ਤਕਿਹਾ ਕਹਨੇ ਆਪਣੀ ਸਿਸਟਰ ਦੇ ਕੈਰੈਕਟਰ ਤੇ ਡਾਊਟ ਕਰਦਾ ਸੀ ਇਹ ਲੜਕੇ ਦੇ ਪਹਿਲਾਂ ਉਹ ਵੀ ਪਰਚੇ ਦਰਜ ਹੋਏ ਜੀ ਤੇ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕੋ ਮੁਕੱਦਮਾ ਸ਼ਾਇਦ ਦਰਿਆ ਬਾਕੀ ਦਾ ਰਿਕਾਰਡ ਦੇਖ ਰਹੇ ਹਾਂ ਅਸੀਂ ਇਹਦਾ ਇਹ ਲੜਕੇ ਖਲਾਫ ਇਹ ਵੀ ਧਾਰਾ ਦੇ ਤਹਿਤ ਦਰਜ ਕੀਤਾ ਗਿਆ ਜੀ ਇਹ 103 ਬੀ ਐਨ ਐਸ ਦੇ ਤਹਿਤ ਕੀਤਾ ਗਿਆ ਕਤਲ ਦਾ ਮੁਕੱਦਮਾ ਕੀ ਇਹ ਜੋ ਹੋਰ ਵੀ ਦੋਸ਼ੀ ਕੋਈ ਸ਼ਾਮਲ ਹੈ ਜੀ ਨਹੀਂ ਇਹਦੇ ਚ ਹੋਰ ਕੋਈ ਦੋਸ਼ੀ ਨਹੀਂ ਹੈ ਜੀ